ਸਾਡੇ ਮਾਨਯੋਗ ਸੀਐਨ ਸਰਵਰ ਜਿਹੜੀ ਯੂਨਿਟ ਨਸ਼ਾ ਵਿਰੁੱਧ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨ ਪੁਲਿਸ ਅੱਗੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹ ਬਹੁਤ ਵੱਡਾ ਇੱਕ ਜਿਹੜਾ ਇੰਟਰਨੈਸ਼ਨਲ ਡਰੱਗ ਕਾਰਟਲ ਆਪਾਂ ਕਹਿੰਦੇ ਆ ਜਿਹੜਾ ਨਾਮ ਪੁੱਲਰ ਜੋ ਕਿ ਮੀ ਪੁੱਲਰ ਖਾ ਦਾ ਬਿਆਸ ਹਰ ਰੂਲ ਦਾ ਰਹਿਮ ਵਾਲਾ ਹੈ ਹਾਲ ਹੀ ਪਤਾ ਲੱਗਿਆ ਕਿ ਉਹ ਟਰੰਕੀ ਤੋਂ ਆਪਰੇਟ ਕਰ ਰਿਹਾ ਔਰ ਜਿੰਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਆ ਡਰੱਗ ਟ੍ਰੇਡ ਦੀ ਉਹਦਾ ਨੈਟਵਰਕ ਸਮੈਸ਼ ਕੀਤਾ ਗਿਆ ਇਹਦੇ ਤੇ ਤਿੰਨ ਨਦੋਏ ਸਮਰਨ ਜਿਹੜਾ ਉਹ ਬੇਫਕਾਰ ਹੋਇਆ ਵਿੱਚ ਬਾਲਾ ਦਾ ਵੀ ਬਹੁਤ ਵੱਡਾ ਇੱਕ ਨੈਟਵਰਕ ਜਿਹੜਾ ਇਹ ਜਿਹੜਾ ਸਿਲੀਡੇਟ ਚੱਲ ਰਿਹਾ ਸੀ ਉਹ ਵੀ ਸਮੈਸ਼ ਕੀਤਾ ਗਿਆ ਇਹਦੇ ਟੋਟਲ ਜੀ ਤੋਰੀ ਹੈ ਉਹ 84 ਲੱਖ 0.2 30.2 ਲੱਖ ਦੀ ਕੈਸ਼ ਹੈ ਤੇ ਜਿਹੜਾ 22 ਲੱਖ ਰੁਪਇਆ ਜਿਹੜਾ ਬੈਂਕ ਦੇ ਵਿੱਚ ਇਹਨਾਂ ਦਾ ਹਵਾਲਾ ਮਰੀ ਸੀ ਫੀਸ ਕਰਾਈ ਗਈ ਬੈਂਕ ਅਕਾਊਂਟ 'ਚ ਇਹ ਤੋਂ ਇਲਾਵਾ ਇੱਕ ਨੋਟ ਜਨਵਲ ਮਸ਼ੀਨ ਔਰ ਪਲੱਸ 600000 ਕਦੇ ਹੈ ਜਿਹਨੂੰ ਇਹ ਮੁਲਜ਼ਮ ਨੇ ਗੁਰਦੀਪ ਜਿਹੜਾ ਖੜਿਆ ਗਿਆ ਜੰਡੇਆਲੇ ਦਾ ਰਹਿ ਵਾਲਾ ਪਿੱਛੋਂ ਉਹਦੇ ਦੂਰੋਂ ਦਾ ਉਹਨੇ ਰਾਮਪੀਰਤ ਰੋਡ ਦੇ ਤੇ ਨਾ ਭੁੱਲਣੇ ਨੂੰ ਮਕਾਨੇ ਕਿਰਾਏ ਤੇ ਲੈ ਕੇ ਦਿੱਤਾ ਸੀਗਾ ਉੱਥੇ ਰਹਿ ਰਿਹਾ ਸੀ ਉੱਥੋਂ ਇਹ ਸਾਰੀ ਜਿਹੜੀ ਨੈਟਵਰਕ ਚਲਾ ਰਿਆ ਸੀਗਾ ਬਾਰਡ ਇੰਟਰਨੈਸ਼ਨਲ ਲੈਵਲ ਦੇ ਤੇ 90 ਰਾਮ ਫਾਈ ਡਾਇਰੈਕਸ਼ਨ ਦਿੰਦਾ ਸੀਗਾ ਵਰਚੁਅਲ ਨੰਬਰ ਤੋਂ ਔਰ ਉਹਤੇ ਕਾਰਵਾਈ ਕਰਦੇ ਸੀਗੇ ਜਿਹੜੇ ਦੋ ਹਵਾਲਾ ਵੱਡੇ ਡੀਲਰ ਦਾ ਇੱਕ ਪ੍ਰਦੀਪ ਸ਼ਰਮਾ ਤੇ ਮਨੀਸ਼ ਸ਼ਰਮਾ ਪ੍ਰਦੀਪ ਸ਼ਰਮਾ ਜਿਹੜਾ ਇਹ ਅਮਰੀਕਾ ਨੇ ਰਾਜਸਥਾਨ ਦਾ ਰਹਿਣ ਵਾਲਾ ਘਰਕਿਸਤ ਦਾ ਕੰਮ ਕਰਦਾ ਐਮਏ ਕਰਕੇ ਪੜਾਈ ਕੀਤੀ ਹੋਈ ਹੈ ਔਰ ਬਹੁਤ ਵੱਡਾ ਹਵਾਲਾ ਡੀਲਰ ਇਹਨੂੰ ਆਪਾਂ ਸਮਝ ਸਕਦੇ ਆ ਨੈਟਵਰਕ ਜਿਹੜਾ ਡਰੱਗਸ ਦਾ ਉਹਦੇ ਵਿੱਚ ਇਨਵੋਲਡ ਸੀਗਾ ਔਰ ਮਨੀ ਵੀ ਜਿਹੜਾ ਵੀ ਗਾਰਮੈਂਟ ਦਾ ਟ੍ਰੇਡ ਕਰਦਾ ਲੁਧਿਆਣੇ ਦੇ ਵਿੱਚ ਇਹ ਵੀ ਇੱਚ ਗ੍ਰਿਫਤਾਰ ਹੋਇਆ ਬੇਸਿਕ ਗੱਲ ਇਹ ਹੈ ਕਿ ਜਿਹੜਾ ਜਿੰਨਾ ਵੀ ਡਰੱਗ ਟ੍ਰੇਡ ਜਾਂ ਆਰਮਸ ਟ੍ਰੇਡ ਚੱਲਦਾ ਉਹਦੇ ਕਿਨੇ ਪਾਰ ਬੈਠੇ ਸਮਗਲਰ ਨੇ ਪਾਕਿਸਤਾਨ ਸਾਈਡ ਤੇ ਉਹ ਆਪਣੀ ਜਿਹੜੀ ਪ੍ਰੋਸੀਡਸ ਆਫ ਡਰੱਗ ਟ੍ਰੇਡ ਜੇ ਦੇ ਕ੍ਰਾਈਮ ਦੀਆਂ ਪ੍ਰੋਸੀਡਸ ਨੇ ਉਹ ਰੀਸੀਵ ਕਰਦੇ ਵਾਪਸ ਥਰੂ ਹਵਾਲਾ ਚੈਨਲ ਤਾਂ ਹੀ ਇਹਦੀ ਕਮਰਸ਼ੀਅਲ ਜਿਹੜੀ ਹੈ ਵਾਇਬਿਲਟੀ ਬਣੀ ਰਹਿੰਦੀ ਹੈ ਤੇ ਉਹ ਉਹਨਾਂ ਦਾ ਜਿਹੜਾ ਵਿੱਤੰ ਦਾ ਚੱਲਦਾ ਰਹਿੰਦਾ ਸੋ ਮੇਨ ਜਦੋਂ ਨੈਟਵਰਕ ਟੁੱਟਦਾ ਰਿਕਵਰੀ 1 ਕਿਲੋ ਹਿਰੋਇਨ ਵੀ ਨਾਲ ਹੋਈ ਹੈ 1.1 ਕਿਜੀ ਪਰ ਉਸ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਅਸਲੀ ਲੱਕ ਜਿਹੜਾ ਟੁੱਟਦਾ ਹੈ ਜਿਹੜਾ ਸਪਾਇਨ ਸਮੈਸ਼ ਹੁੰਦੀ ਹੈ ਡਰਗ ਕੱਟਣ ਦੀ ਉਹ ਹੁੰਦੀ ਹੈ ਡਾਕ ਦੇ ਦੇ ਵਿੱਚ ਜਿਹੜਾ ਹਵਾਲਾ ਦੇ ट्रांजैक्शन ਨੂੰ ਔਰ ਜਿਹੜਾ ਸਿੰਡੀਕੇਟ ਹੈ ਉਹਨੂੰ ਸਮੈਸ਼ ਕਰਕੇ ਸੋ ਮੈਂ ਸਮਝਦਾ ਇਹ ਰਿਕਵਰੀ တော့ ਵੀ ਵੱਡੀ ਕਾਮਯਾਬੀ ਹੈ ਕਿਉਂਕਿ ਇੱਡਾ ਵੱਡਾ ਅਮਾਉਂਟ ਕੈਸ਼ ਦੇ ਵਿੱਚ ਔਰ ਤਕਰੀਬਨ 1 ਕਰੋੜ ਦਾ ਹੈ ਟੋਟਲ ਆਪਾਂ ਸਮਝ ਸਕਦੇ ਆ ਸਾਰਾ ਹਵਾਲਾ ट्रांजैक्शन ਅਨਵੀਲ ਹੋਈ ਹੈ ਅਨਰਥ ਹੋਈ ਹੈ ਔਰ ਇਹਦੇ ਤੇ ਅਸੀਂ ਹੋਰ ਵੀ ਕੰਮ ਕਰ ਰਹੇ ਆ ਕਿਉਂਕਿ ਗੁਰਦੀਪ ਦੇ ਦਸਨ ਮੁਤਾਬਕ ਇਹਦੇ ਹੋਰ ਸਪਲਾਈ ਵੀ ਕੀਤੀਆਂ साइनमेंट्स वो अलग साड़ी टीम काम कर रही है इस तू तो अलावा जरा हवाला नैटवर्क होर काम बाकी है और जिन् भी, भी ये रिटिड इन्फोर्समेंट एजेंसीज ने उन्होंने भी ये शेयर किया जाएगा क्योंकि ड्रग प्रोसीड्स ने यह बड़ी इंपोर्टेंट ने और इना कैश जरा फड़िया जाना इट सल्थ शोज कि कि बिजनेस बड़ा फ्रूटफुली काम कर रहे और बड़ी इन देर तो ਇਸ ਕੰਮ ਚ ਲੱਗੇ ਹੋਏ ਨੇ ਸੋ ਮੈਂ ਇਸ ਸਾਰੇ ਕੰਮ ਵਾਸਤੇ ਆਪਣੀ ਟੀਮ ਨੂੰ ਜਿਹੜੇ ਜੀ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਦਵਿੰਦਰ ਪਾਲ ਜੀ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਔਰ ਅਮੋਲਤ ਸਾਡੇ ਇਨਸਪੈਕਟਰ ਸੀਆਈਏ ਤੋਂ ਮੈਂ ਟੀਮ ਨੂੰ ਦਿਲੀਬ ਵਾਰਤਵਾ ਦਿੰਨਾ ਕਿਉਂਕਿ ਇਹ ਬੜਾ ਮਿਹਨਤ ਨਾਲ ਕੰਮ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਕੰਮ ਕਰਨਾ ਪੈਂਦਾ ਔਰ ਇੰਟੈਲੀਜੈਂਸ ਬੇਸਡ ოਪਰੇਸ਼ਨ ਤੋਂ ਅੱਗੇ ਸਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ ਸੋ ਮੈਂ ਫਖਰ ਮਹਿਸੂਸ ਕਰਦਾ ਇਸ ਟੀਮ ਦੇ ਬਾਰੇ ਜਿਨ੍ਹਾਂ ਨੇ ਸਾਰਾ ਲੱਕ ਤੋੜਿਆ ਡਰਗ ਕਟਨ ਬਿਲਕੁਲ ਜੀ ਪਾਕਿਸਤਾਨ ਨਾਲ ਡਰਗ ਲਿੰਕ ਹੈਗਾ ਜੀ ਉੱਤੇ ਅਸੀਂ ਕੰਮ ਕਰ ਰਹੇ ਆ ਚਾਹੇ ਡਾਇਰੈਕਟਰ ਬਾਹਰ ਬੈਠਾ ਹੈ ਨਾ ਉਹ ਲੜਾਕੀ ਜੋ ਕਰ ਰਹੀ ਹੈ ਬਟ ਡੈਫੀਨਿਟਲੀ ਜਿਹੜੇ ਡਰੋਨਸ ਰਾਹੀਂ ਇਹ ਅੰਦਰ ਆਈ ਹੈ ਹੀਰੋਇਨ ਔਰ ਇਹਦੇ ਪਿੱਛੇ ਜਦੋਂ ਇਹਦੀ ਝਾਤ ਮਾਰਦੇ ਉਹਦੇ ਜੀ ਇਹ ਗੱਲ ਆਈ ਹੈ ਕਿ ਤਕਰੀਬਨ 6 ਮਹੀਨੇ ਤੋਂ ਕਾਫੀ ਐਕਟੀਵਿਟੀ ਹੋ ਰਹੀ ਨਾ ਬੰਦੇ ਸਾਰਾ ਕੀਤਾ ਹੋਇਆ ਇਹ ਜਿਹੜਾ ਇਹਦੇ ਵਾਸਤੇ ਇੰਤਜ਼ਾਮ ਚਾਹੇ ਉਹ ਪੈਸਿਆਂ ਦਾ ਚਾਹੇ ਉਹ ਘਰ ਦਾ ਗੱਡੀ ਦਾ ਉਹ ਸਾਰਾ ਉਹ ਤੋਂ ਚੱਲ ਰਿਹਾ ਉਹ ਤੁਹਾਨੂੰ ਯਾਦ ਹੋਣਾ ਕਿ ਨਾ ਭੁਲਰੋਹੀ ਬਕੋਰੀਏ ਸਮਗਲਰ ਹੈਗਾ ਜਿਹੜਾ 100 ਕਿਲੋ ਪਿੱਛੇ ਫੜੀ ਗਈ ਸੀ ਉਹਦੇ ਵੀ ਮੰਨਟਡ ਹੈ ਔਰ ਉਹ ਆਪਣਾ ਲੱਗ ਲੱਗ ਲੋਕਾਂ ਨੂੰ ਅਲੱਗ-ਅਲੱਗ ਟਿਕਾਣਿਆਂ ਦੇ ਉੱਤੇ ਜਿਵੇਂ ਡਿੜਿਆਲੇ ਦਾ ਲੜਕਾ ਇਹਨੂੰ ਕੰਮ ਕਰਦਾ ਤੇ ਇਸ ਤਰੀਕੇ ਦਾ ਹਵਾਲਾ ਰਾਹੀਂ ਮਨ ਹੀ ਜਿਹੜੀ ਆ ਵਾਪਸ ਪਾਕਿਸਤਾਨ ਜਾਂ ਉਹ ਅਸੀਂ ਚਲਾ ਰਹੇ ਹਾਂ ਇਹ ਸਾਰੀ ਗੱਲ ਵਾਇਰਡਬਈ ਵੀ ਆ ਗੱਲ ਤੇ ਵਾਇਆ ਕੁਝ ਯੂਰਪ ਦੇ ਲਿੰਕ ਵੀ ਆਏ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਜੀ ਕਾਫੀ ਬੰਦੇ ਉੱਚ ਬੰਨੇ ਹੋਰ ਪਾਕੀ ਹੈ ਸਰਪੱਜ ਦੇ ਕੋ ਇਹ ਤਾਂ ਗੱਲਾਂ ਕਹਿਣ ਦੀ ਹੈ ਇਹ ਤਾਂ ਹੁਣ ਕਾਨੂੰਨ ਦੇ ਹੱਥਾਂ 'ਚ ਆ ਗਏ ਹੈ ਸਾਰਾ ਲੌਜੀਕਲੀ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਉਹ ਹਰੇ ਬੰਦਾ ਆਪਣਾ ਇੱਕ ਗਰੀਆ ਬਣਾ ਲੰਦਾ ਆਪਣੇ ਸੈਲਫ ਡਿਫੈਂਸ ਦਾ ਬਟ ਆਈ ਥਿੰਕ ਇਟ ਇਜ਼ ਅ ਬਿਗ ਰਿਕਵਰੀ ਐਂਡ ਮੈਂ ਸਮਝਦਾ ਜਿਵੇਂ ਮੈਂ ਦੁਬਾਰਾ ਦੁਹਰਾ ਰਿਹਾ ਕਿ ਡਰਗ ਦੀ ਰਿਕਵਰੀ ਨਾ ਹੋਵੇ ਵੱਡੀ ਇਹ ਚੀਜ਼ ਹੈ ਕਿ ਇਹਦੇ ਨਾਲ ਅਸੀਂ ਲੱਕ ਟੁੱਟਦਾ ਹੋਰ ਇਹ ਵਿੱਚ ਪੀਪੀ ਅੰਮ੍ਰਿਤਸਰ ਦੇ ਵੱਲੋਂ ਸਾਡੀ ਟੀਮ ਨੇ 11 ਡਰਗ ਹਵਾਲਾ ਦੇ ਜਿਹੜੇ ਮੇਨ ਸਿੰਡੀਕੇਟ ਰਨ ਕਰਨ ਵਾਲੇ ਬੰਦੇ ਨੇ ਉਹ ਗ੍ਰਿਫਤਾਰ ਕਰ ਚੁੱਕੇ ਆ ਇਹ ਸਪੈਸ਼ਲ ਡਰਾਈਵ ਦੇ ਹਾਂਜੀ ਬਿਲਕੁਲ ਉਹਦੇ ਵਿੱਚ ਕਾਫੀ ਕੁਝ ਹੈਗਾ ਜੀ ਇੰਡੀਕੇਟਿਵ ਹੋਤੇ ਸਾਰਿਆਂ ਦੇ ਕੰਮ ਕਰ ਰਹੇ ਆ ਤੇ ਇਹ ਇਹਨੂੰ ਅਸੀਂ ਅੱਗੇ ਫਰਦਰ ਲਾਜੀਕਲ ਐਂਡ ਤੇ ਲੈ ਕੇ ਜਾਵਾਂਗੇ ਇੱਥੇ ਅਸੀਂ ਹੀਰੋਇਨ ਦੀ ਰਿਕਵਰੀ ਵੀ ਹੋ ਰਿਹਾ ਐਕਸਪੈਕਟ ਕਰ ਰਹੇ ਹਵਾਲਾ ਮਨੀ ਤੋਂ ਇਲਾਵਾ ਦੋ ਇੱਕ ਤਾਂ ਜੀ ਤੁਹਾਨੂੰ ਦੱਸਿਆ ਕਿ ਰਾਜਸਥਾਨ ਦਾ ਵਿਕਨਰ ਦਾ ਪ੍ਰਦੀਪ ਸ਼ਰਮਾ ਇੱਕ ਮਨੀਸ਼ ਸ਼ਰਮਾ ਹੈ ਵਿਧਾਨੇ ਦਾ ਹਾਂਜੀ ਸਾਰੇ ਉਹ ਸਾਰੇ ਕੌਨਟਰ ਉਹ ਤੁਹਾਨੂੰ ਪਤਾ ਹੀ ਹੈ ਜੀ ਕਿਉਂਕਿ ਐਡਾ ਵੱਡਾ ਨਾ ਭੁੱਲਰ ਇੱਕ ਕੰਟਰੋਲ ਰੂਮ ਸਮਝ ਲਓ ਉਤੋਂ ਕੰਮ ਚੱਲਦਾ ਉਹ ਸਾਰਿਆਂ ਨੂੰ ਜੋੜਦਾ ਸੀ ਜਦੋਂ ਆਪਣਾ ਰਾਹ ਆਪੀ ਲੱਭ ਲੈਂਦੇ ਕਿਉਂਕਿ ਐਡੀਆਂ ਵੱਡੀਆਂ ਅਸਾਈਨਮੈਂਟਸ ਆ ਰਹੀਆਂ ਨੈਚੁਰਲੀ ਉਹਦੇ ਵਾਸਤੇ ਪਰਸੈਂਟਸ ਆਫ ਡਰੱਗ ਟ੍ਰੇਡ ਜਿਹੜਾ ਬੜਾ ਸਪਰਿੰਗ ਹੈ ਉਹ ਵੀ ਤਾਂ ਬੜੀ ਵੱਡੀ ਹੋਣੀ ਉਹ ਫਾਰੀ ਵੀ ਆਪਾਂ ਪਹਿਲਾਂ ਵੀ ਨੂੰ ਜਾਣੇਗਾ ਤੁਹਾਨੂੰ ਪਤਾ 2 ਬੰਦਾ ਫੜਿਆ ਸੀਗਾ ਉਹ ਵੀ ਬਾਰ ਸਾਰਾ ਸਪੋਰਟ ਵਗੈਰਾ ਦਾ ਕੰਮ ਕਰਦਾ ਸੀ ਹਾਇਦਰੀ ਦਾ ਤਾਂ ਯਾਦ ਹੋਣਾ ਤੇ ਇਹ ਸਾਰੇ ਆਪਣੇ ਆਪਣੇ ਨਵੇਂ ਮੋਡੋ ਸਪਰਿੰਡੀ ਨਾਲ ਆ ਕੇ ਕਿਉਂਕਿ ਪੈਸੇ ਦਾ ਲਾਲਚ ਪੈਣ ਇਹਦੇ ਚ ਆਉਂਦਾ ਕਿਉਂਕਿ ਇਹ ਕੱਟ ਵੀ ਮਿਲਦਾ ਤੇ ਜਿਹੜਾ ਇਹ ਸਾਰਾ ਚੈਨਲ ਤਾਂ ਆਪਣੇ ਚਲਾਉਂਦੇ ਆ 100% ਦੀ ਸਰੋਂ ਡਰਾਗ ਦੀ ਉਮੀਦ ਹੈ ਤੇ ਪੈਸੇ ਦੀ ਪ੍ਰੋਪਰਟੀ ਹੁਣ ਦੇਖਾਂਗੇ ਜੀ ਸਾਰੀਆਂ ਚੀਜ਼ਾਂ ਤੇ ਹੋਰ ਘੜਾਵਾਂਗੇ ਕਿ ਇੱਥੇ ਕਿਤੇ ਨੇ ਇਨਵੈਸਟ ਕੀਤੀਆਂ ਜਾਂ ਕੀਤੀਆਂ ਮੈਂ ਨਾ ਕੋ ਲਰਦੀ ਪ੍ਰਾਪਰਟੀ ਦੇਖਣ ਦੇ ਤੌਰ ਹੈ ਜਿਆਦਾ ਕਿਉਂਕਿ ਆਪ ਟਰਕੀ ਬੇਸਡ ਹੈ ਤੇ ਉਥੇ ਕਾਫੀ ਕਮ ਵੱਡੇ ਲੈਵਲ ਦੇ ਘਰ ਹੈ ਇਹ ਪ੍ਰਾਣੀ ਆਈ ਵੀਲੀ ਜੀ ਹੁਣ ਤੱਕ ਨਹੀਂ ਲੇਟਰ ਆ ਗਈ ਜੇ ਮਕਦਮਾ ਵੀ ਆਪਾਂ 6 5 ਦਾ ਹੀ ਦਰਜ ਹੋਇਆ ਉਸ ਤੋਂ ਪਹਿਲਾਂ ਆਈ ਸੀ ਹੋਰਾਂ ਨੇ ਕਾਫੀ ਇਹ ਗੱਲ ਦੇ ਕੱਟ ਵੀ ਦਿੱਤੀਆਂ ਸੀ ਥੈਂਕ ਯੂ ਜੀ